ਨਜ਼ਰ ਲੱਗਦੀ ਹੈ?
ਨਜ਼ਰ ਮੈਂ ਨਹੀਂ ਮੰਨਦਾ ਜੀ ਕਿ ਡਾਇਰੈਕਟਲੀ ਨਜ਼ਰ ਲੱਗਦੀ ਹੈ।
ਨਹੀਂ, ਜਿਵੇਂ ਆਪਾਂ ਕਹਿੰਦੇ ਆ ਬੱਚੇ ਨੂੰ ਕਿਤੇ ਗਏ ਸੀ ਨਜ਼ਰ ਲੱਗ ਗਈ,
ਨੈਗੇਟਿਵ ਐਨਰਜੀਜ਼ ਹੁੰਦੀਆਂ ਕਿਸੇ ਬੰਦੇ ਦੇ ਦੇਖਣ ਦੇ ਕਾਰਨ।
ਨਮਕ ਵਾਰਦੀਆਂ ਮਾਵਾਂ, ਫਿਰ ਉਹ ਸਿੱਟਦੀਆਂ, ਪੈਂਦਾ
ਫਰਕ ਪੈਂਦਾ ਜੀ, ਪੈਂਦਾ। ਪਰ ਮੈਂ ਉਹਨੂੰ ਨਜ਼ਰ ਡਾਇਰੈਕਟਲੀ ਨਹੀਂ ਕਹਿੰਦਾ।
ਹੂੰ
ਮੈਂ ਆ ਕਹਿੰਦਾ ਵੀ ਤੁਸੀਂ ਇੱਕ ਇਹੋ ਜਿਹੇ ਐਨਵਾਇਰਮੈਂਟ 'ਚ ਗਏ ਜਿੱਥੇ ਤੁਹਾਨੂੰ ਦੇਖਣ ਵਾਲੇ, ਤੁਹਾਡੇ ਨਾਲ ਬੈਠਣ ਵਾਲੇ ਨੈਗੇਟਿਵ ਵਾਈਬ੍ਰੇਸ਼ਨਸ ਦੇ ਰਹੇ ਸੀਗੇ। ਜਿਵੇਂ ਮੰਨ ਲਓ ਆਪਣਾ ਇਹ ਪੋਡਕਾਸਟ ਖਤਮ ਹੋਊਗਾ, ਘੰਟੇ ਡੇਢ ਘੰਟੇ ਦੋ ਘੰਟਿਆਂ 'ਚ ਤੁਹਾਨੂੰ ਇਹ ਪਤਾ ਲੱਗ ਜੂਗਾ ਇਹ ਬੰਦਾ ਪੋਜ਼ਿਟਿਵ ਸੀ ਜਾਂ ਨੈਗੇਟਿਵ ਸੀ, ਕਿਉਂਕਿ ਤੁਹਾਡਾ ਮਾਈਂਡ ਉਹਨੂੰ ਚਰਨ ਅਰਾਊਂਡ ਕਰਦਾ ਹੈ ਵੀ ਇਹ ਬੰਦਾ ਕਿਹੋ ਜਿਹਾ ਸੀਗਾ।
ਹੂੰ
ਸਿਰਫ ਗੱਲਾਂ ਨਹੀਂ, ਓਵਰਆਲ ਤੁਹਾਡਾ ਮਾਈਂਡ ਸਮਝ ਰਿਹਾ।
ਹੂੰ ਬਿਲਕੁਲ। ਅਸੀਂ ਮਿਲਣ ਤੋਂ ਬਾਅਦ ਕਈ ਵਾਰੀ ਇਹ ਡਿਸਕਸ ਕਰਦੇ ਹਾਂ, ਕਈ ਕੋਈ ਬੰਦਾ ਹੁੰਦਾ ਉਹਦੇ ਬਾਰੇ ਅਸੀਂ ਬਹੁਤ ਦੇਰ ਤੱਕ ਚਰਚਾ ਕਰਦੇ ਹਾਂ ਵੀ ਕਿਆ ਬੰਦਾ ਸੀ।
ਹਾਂ,
ਕੁਝ ਬੰਦਿਆਂ ਬਾਰੇ ਇਹ ਹੁੰਦਾ ਕਿ ਯਾਰ ਸ਼ੁਕਰ ਹੈ ਗਿਆ ਇੱਥੋਂ।
ਗਿਆ, ਹਾਂ, That is energy.
ਹਾਂ।
ਤਾਂ ਤੁਸੀਂ ਹੁਣ ਜਾ ਕੇ ਲੋ ਫੀਲ ਕਰੋਗੇ, ਤੁਸੀਂ ਕਹੋਗੇ ਮੈਨੂੰ ਨਜ਼ਰ ਲੱਗ ਗਈ। ਮੇਰੀ ਨਜ਼ਰ ਨਹੀਂ ਲੱਗੀ, ਮੇਰੀ ਨੈਗੇਟਿਵ ਵਾਈਬ੍ਰੇਸ਼ਨਸ ਤੁਹਾਡੇ ਕੋਲ ਆ ਗਈਆਂ। ਸਮਟਾਈਮਸ ਤੁਸੀਂ ਕਿਸੇ ਕਿਸੇ ਬੰਦੇ ਨੂੰ ਮਿਲੋਗੇ, ਤੁਸੀਂ ਜਾ ਕੇ ਕਹੋਗੇ ਨਹੀਂ ਯਾਰ ਮੈਂ ਤਾਂ ਬੜਾ ਪੋਜ਼ਿਟਿਵ ਫੀਲ ਕਰ ਰਿਹਾ, ਮੈਂ ਮੈਂ ਉਹਨੂੰ ਮੰਨਦਾ ਨਹੀਂ। ਹੋ ਸਕਦਾ ਕੋਈ ਬਾਬਾ ਹੀ ਹੋਵੇ, ਤੁਸੀਂ ਉਹਦੇ ਕੋਲ ਗਏ, ਤੁਸੀਂ ਉਹਨੂੰ ਨਹੀਂ ਮੰਨਦੇ, ਪਰ ਜਾ ਕੇ ਤੁਹਾਨੂੰ ਐਂ ਲੱਗਦਾ ਕਿ ਨਹੀਂ ਯਾਰ ਮੇਰਾ ਮੈਨੂੰ ਪੋਜ਼ਿਟਿਵ ਤਾਂ ਲੱਗ ਹੀ ਰਿਹਾ ਨਾ। That is because of the energy ਜਿਹੜਾ ਉਸ ਬੰਦੇ ਦੇ ਅੰਦਰ ਸੀਗੀ। ਤਾਂ ਜਿਹੜਾ ਮਾਂ ਨਮਕ ਵਾਰਦੀ ਹੈ ਜਾਂ ਮਿਰਚਾਂ ਵਾਰਦੀ ਹੈ, ਉਹ ਇੱਕ ਤਰੀਕੇ ਨਾਲ ਉਸ ਚੀਜ਼ ਦਾ ਇੰਪੈਕਟ ਦੂਰ ਕਰ ਰਹੀ ਹੈ ਜਿਹੜਾ ਉਹ ਕੈਰੀ ਕਰਕੇ ਆਪਦੇ ਨਾਲ ਆ ਗਿਆ।